ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ HF ਦੀ ਬੈੜ ਤਾਜੀ ਸੂਈ ਵੀ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਲਵਪ੍ਰੀਤ ਸਿੰਘ ਭਾਈ ਮੇਰਾ ਨਾਮ ਆ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala।
ਤੇ ਮੋਬਾਈਲ ਨੰਬਰ ਆਪਣਾ ਜੀ?
77103 78870।
77103 78 870, ਪਿੰਡ ਪੜਾਲ ਦੁਨਾ, ਜ਼ਿਲ੍ਹਾ kapurthala ਹਨਾ?
870। ਹਾਂਜੀ।
ਤੇ ਜਿਹੜੀ ਆਪਾਂ ਵਹਿੜ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂਈ ਆ?
ਇਹ ਭਾਜੀ ਦੂਜਾ ਸੂਆ ਛਿੱਗੀ ਆ।
ਦੂਜਾ ਸੂਆ, ਮੂੰਹੋਂ ਛਿੱਗੀ ਆ ਤੇ ਬੱਚਾ ਇਹਨੇ ਦੇਤਾ ਮੇਲ ਕਾਫ ਹਨਾ?
ਹਾਂਜੀ।
ਅੱਜ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਭਾਜੀ ਇਹਨੂੰ ਚੌਥਾ ਦਿਨ ਮੰਨ ਲਓ, ਹਜੇ 8 ਡੰਗ ਪੂਰੇ ਨਹੀਂ ਹੋਏ।
ਚੌਥਾ ਦਿਨ ਹੋ ਗਿਆ ਸੂਈ ਨੂੰ, ਨਾੜੂਆ ਜਮਾ ਨਾਲ ਆ ਹਨਾ? ਤੇ ਜੇਰ ਵਗੈਰਾ ਕੰਮ ਡਨ?
ਹਾਂਜੀ ਹਾਂਜੀ।
ਆਪਣੇ ਘਰੇ ਸੂਈ ਆ?
ਵੀਡੀਓ ਹਾਂਜੀ ਮੇਰੇ ਕੋਲ ਸੂਈ।
ਠੀਕ ਹੈ। ਤੇ ਕਿੰਨਾ ਕੁ ਦੁੱਧ ਹੁਣ ਹਾਜ਼ਰਾ ਚੋਣ ਦਾ ਇਹ ਥੱਲੇ?
ਭਾਜੀ ਇਹਦਾ ਮਾਲਕ ਕਹਿੰਦੇ 28 ਕਿੱਲੋ ਪਿਛਲੇ ਸੂਏ ਦਾ ਚੋਇਆ ਵਾ।
ਠੀਕ ਹੈ।
ਇਸ ਟਾਈਮ ਹੈਗਾ ਤਾਂ 22-23 ਕਿੱਲੋ ਆ।
ਠੀਕ ਹੈ।
ਆਪਾਂ 20 ਦੀ ਕਿੱਲੋ ਦੀ ਗਰੰਟੀ ਦਿੰਦੇ, ਜਿਹੜਾ ਮਰਜ਼ੀ ਆਣ ਕੇ ਤਿੰਨ ਡੰਗ ਚਾਰ ਡੰਗ ਜਿੱਦਾਂ ਮਰਜ਼ੀ ਤਸੱਲੀ ਕਰਕੇ ਆਪਦੀ ਦੇਖ ਕੇ।
ਠੀਕ ਹੈ। ਆਪ ਭਾਵੇਂ ਦੋ ਟਾਈਮ ਚੋਲੇ ਜਮਾ।
ਹਾਂ, ਚੋ ਕੇ ਇੱਥੋਂ ਚੋਈ ਆ।
ਆਪਾਂ ਇਹ ਕਹਿੰਦੇ ਆ ਵੀ 20 ਲੀਟਰ ਦੁੱਧ ਇਹ ਥੱਲੇ ਹਾਜ਼ਰ ਆ।
ਹਾਂ, 22-23 ਲੀਟਰ ਵਾ ਮੈਂ ਚੋਈ ਆ।
ਠੀਕ ਹੈ।
ਤੇ ਬੋਲਿਓ ਬਾਹਰ ਹੈਗਾ, ਕਿਉਂਕਿ ਚੌਥਾ ਦਿਨ ਅੱਜ ਆ, ਬੋਲਿਓ ਬਾਹਰ ਕੀਤੀ ਹੋਈ, ਅਸੀਂ ਮਿੰਤੀ ਕੀਤੀ ਦੁੱਧ ਦੀ।
ਠੀਕ ਹੈ। ਠੀਕ ਹੈ।
ਤੇ 22-23 ਕਿੱਲੋ ਆ ਦੋ ਟਾਈਮ।
ਠੀਕ ਹੈ। ਤੇ ਭਾਅ ਯਾਰ ਇਹਦਾ ਕੀ ਰਹੂਗਾ?
ਭਾਈ ਭਾਅ ਤੇ ਇਹਦਾ ਹੈਗਾ 72,000 ਰੁਪਈਆ ਮੁੱਲ ਕਰਦਾ।
ਠੀਕ ਹੈ।
ਏਦਾਂ ਦਾ ਨਾ ਭਾਅ ਕਿਤੇ ਮਿਲਣਾ ਵਾ, ਨਾ ਕਿਸੇ ਨੇ ਦੇਣੀ ਹੈ ਏਦਾਂ ਦੀ ਗਾਂ ਇੰਨੀ ਟੌਪ ਦੀ, ਕਿਉਂਕਿ ਆਪਾਂ ਤੇ ਸਾਰਿਆਂ ਨੂੰ ਪਤਾ ਆਪਾਂ ਤੇ ਭਾਅ ਨਾਲ ਪਸ਼ੂ ਦੇਈਦਾ, ਐਵੇਂ ਛੱਲ ਜੀ ਨਹੀਂ ਲਾਈਦੀ ਲੋਕਾਂ ਨੂੰ।
ਠੀਕ ਹੈ।
ਤੇ ਇਸ ਕਰ ਹਾਂ ਹੁਣ ਬੰਦਾ ਇੰਨੇ ਦਾ ਤਾਂ ਭਾਈ 800-900 ਦਾ 900 ਦਾ ਤੇ ਇਹਨੇ ਦੁੱਧ ਹੀ ਦੇਣਾ ਇੱਕ ਦਿਨ ਦਾ, ਤੇ 2 ਮਹੀਨਿਆਂ 'ਚ ਪੈਸੇ ਪੂਰੇ।
ਵੀ ਪੂਰਾ ਕਸਾਈ ਕਰਕੇ ਲਾਈਦਾ ਤੇ ਜਾਇਜ਼ ਮਾਰਜਨ ਨਾਲ ਵੇਚ ਦੋ। ਜਾਇਜ਼ ਗੱਲ। ਆਪਾਂ ਕਿੰਨੇ ਦੇਣੀ ਹੈ ਇਹ?
ਬਸ ਮਾਨਤਾਨ ਹੋ ਜਾਊਗਾ,
70 ਦੀ ਮੰਨ ਲਾ ਦੇ ਦਾਂਗੇ।
ਮਾਨਤਾਨ ਕਰਾਂਗੇ ਪੂਰਾ ਫੁੱਲ, ਕੋਈ ਚੱਕਰ ਨਹੀਂ।
ਠੀਕ ਹੈ।
ਦੂਰੋਂ ਆਊਗਾ ਭਰਾ ਤੇ ਕੋਈ ਗੱਲ ਨਹੀਂ ਉਹਨੂੰ।
ਤੋਰੇ ਮੜਿਆ ਬਾਹਰ ਨੂੰ ਉਹਨੂੰ। ਸੋ ਵੀਰੋ ਦੂਜਾ ਸੂਆ ਸੂਈ ਸਵਾਈ ਆ ਬੈੜ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਸਾਫ ਸੁਥਰੀ ਆ, ਦੂਜਾ ਸੂਆ ਸੂਈ ਸਵਾਈ। ਸੋ ਥਣ ਲੇਵਾ ਦੇਖੋ, ਸੋਹਣਾ ਜੋਸ ਵਾਲਾ ਹਵਾਨਾ ਹੈਗਾ ਤੇ ਭਾਰੀ ਹਵਾਨਾ ਦਿਖਾਈ ਦਿੰਦਾ ਤੇ ਥਣਾਂ ਦੀ ਪੂਰੀ ਸਾਫ ਸੁਥਰੀ ਆ। ਥੱਲੇ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਪੀੜੀਏ ਪਾਵੇ ਟੈਪ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਗਿੱਠ ਗਿੱਠ ਦੀ ਥਣਾਂ ਦੇ ਵਿੱਚ ਫਾਸਲੇ 'ਚ ਬਿੱਥੀ ਪਈ ਆ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਤੇ ਮੂੰਹ ਮੱਥਾ ਦੇਖੋ, ਕੰਨ ਨਿੱਕਾ ਨਿੱਕਾ, ਪੂਰੀ ਜਾਤ ਬਰੀਡ ਦੇ ਵਿੱਚ ਪੈਂਦੀ ਹੈਗੀ। ਦੂਜਾ ਸੂਆ ਸੂਈ ਸੇ, ਬੱਚਾ ਪਿੱਛੇ ਹੈਗਾ ਮੇਲ ਕਾਫ। ਸੋ ਲੇਵਾ ਦੇਖੋ ਪੂਰਾ ਸਾਫ ਸੁਥਰਾ, ਭਾਰੀ ਹਵਾਨਾ ਹੈਗਾ ਤੇ ਸੂਈ ਸਵਾਈ ਆ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ, ਬੱਚੇ ਦਾ ਮੂੰਹ ਲਵਾਓ ਤੇ ਬਹਿ ਜਾਓ ਥੱਲੇ। ਆਪਣੀ 5-4 ਦਿਨ ਨੂੰ ਬੱਚਾ ਹੀ ਪਰੇ ਕਰੇ ਜਿਹੜੇ ਤਾਂ ਵੀ ਗੁੜੇ। ਸੋ ਚੋਣ ਦੇਖੋ ਕਿਆ ਬਾਤ ਆ, ਪੂਰਾ ਮੋਟਾ ਸਾਫ ਸੁਥਰਾ ਚੋਣ ਆ। ਤੇ ਵੀਰ ਮੂਹਰ ਲਸਣਾ ਵੀ ਧਾਰਾ ਮਾਰਦੀ। ਸੋ ਬਾਕੀ ਥਣਾਂ 'ਚ ਫਾਸਲਾ ਦੇਖੋ, ਫੁੱਟ ਫੁੱਟ ਦੀ ਮੇਰੇ ਹਿਸਾਬ ਨਾਲ ਮੂਹਰ ਲਸਣਾ 'ਚ ਵਿੱਥੀ ਪਈ ਆ। ਉਹ ਦੇਖੋ ਚਵਾਈ ਇੱਕ ਨੰਬਰ ਆ ਜਮਾ, ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦਾ ਮੁੱਕਦਾ ਨਹੀਂ, ਬਸ ਠੀਕ ਆ ਵੀਰੇ। ਸੋ ਥਣ ਦੇਖੋ ਜਮਾ ਥਣਾਂ 'ਚ ਫਾਸਲਾ, ਕਹਿਣ ਦੀ ਗੱਲ ਨਹੀਂ, ਫੁੱਟ ਫੁੱਟ ਦਾ ਫਾਸਲਾ। ਤੇ ਤੇ 72,000 ਰੁਪਏ ਇਸ ਬੈਡ ਦੀ ਕੀਮਤ ਆ, ਇਹਦੇ ਵਿੱਚੋਂ ਮਾਣ ਤਾਣ ਹੋ ਜੂ।
ਇਧਰ ਮਾਰ ਕੇ ਸਾਰੇ ਚੱਲ।
ਥਣ ਦੇਖੋ ਜਮਾ ਕਿਆ ਬਾਤ ਆ, ਮੋਟਾ ਮੋਟਾ। ਪਿੰਡ ਪਟਾਲ ਦੋਨਾ, ਜ਼ਿਲ੍ਹਾ kapurthala. ਤੇ ਨੰਬਰ ਬੋਲਿਆ ਵੀਰ ਦੁਬਾਰੇ ਆਪਣਾ।
77103 78870।
ਸੋ ਕਿਸੇ ਵੀ ਵੀਰ ਦੇ ਬੈਡ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।